That driver is illegal immigrant Harjinder Singh. He made an illegal U-turn, his tractor-trailer blocked all lanes, and the minivan crashed, killing
ਅੱਜ ਫਲੋਰੀਡਾ ਦੀ ਅਦਾਲਤ ਵਿੱਚ ਹਰਜਿੰਦਰ ਸਿੰਘ ਦੀ ਪੇਸ਼ੀ ਹੋਈ। ਪੇਸ਼ੀ ਦੌਰਾਨ ਹਰਜਿੰਦਰ ਬਹੁਤ ਹੀ ਉਦਾਸ ਦਿਖ ਰਿਹਾ ਸੀ। ਜਦੋਂ ਜੱਜ ਸਾਹਿਬ ਨੇ ਸਾਰੇ ਸਬੂਤਾਂ ਨੂੰ ਧਿਆਨ ਨਾਲ ਦੇਖਣ ਤੋਂ ਬਾਅਦ ਫੈਸਲਾ ਸੁਣਾਇਆ ਤਾਂ ਉਹ ਫੈਸਲਾ ਸੁਣ ਕੇ ਆਪਣੇ ਜਜ਼ਬਾਤਾਂ ਤੇ ਕਾਬੂ ਨਾ ਕਰ ਸਕਿਆ ਤੇ ਰੋ ਪਿਆ। ਜਿਵੇਂ ਪੰਜਾਬ ਦੇ ਲੋਕ ਵੱਡੇ ਪੱਧਰ ਤੇ ਹਰਜਿੰਦਰ ਦੇ ਹੱਕ ਵਿੱਚ ਆਵਾਜ਼ ਬੁਲੰਦ ਕਰ ਰਹੇ ਹਨ, ਉੱਥੇ ਹੀ ਅਮਰੀਕੀ ਲੋਕ ਆਪਣੇ ਉਹਨਾਂ ਤਿੰਨ ਪਰਿਵਾਰਾਂ ਲਈ ਇਨਸਾਫ ਦੀ ਮੰਗ ਕਰ ਰਹੇ ਨੇ ਜਿਨ੍ਹਾਂ ਨੇ ਇਸ ਹਾਦਸੇ ਦੇ ਵਿੱਚ ਆਪਣੀਆਂ ਜਾਨਾਂ ਗਵਾਈਆਂ। ਇਸ ਦੌਰਾਨ ਕੁਝ ਪੁਰਾਣੇ ਸਬੂਤ ਵੀ ਹਰਜਿੰਦਰ ਖਿਲਾਫ ਪੇਸ਼ ਕੀਤੇ ਗਏ। ਫਲੋਰੀਡਾ ਦੀ ਇੱਕ ਗੋਰੀ ਅੰਗਰੇਜ਼ ਮਹਿਲਾ ਨੇ ਵੀ ਅਦਾਲਤ ਵਿੱਚ ਵੱਡਾ ਖੁਲਾਸਾ ਕੀਤਾ। ਉਸਨੇ ਦੱਸਿਆ ਕਿ ਇਸ ਹਾਦਸੇ ਤੋਂ ਬਾਅਦ Federal Motor Carrier Safety Administration ਵੱਲੋਂ ਹਰਜਿੰਦਰ ਦੀ ਅੰਗਰੇਜ਼ੀ ਅਤੇ ਟ੍ਰੈਫਿਕ ਨਿਸ਼ਾਨਾਂ ਦੀ ਸਮਝ ਦੀ ਜਾਂਚ ਕੀਤੀ ਗਈ। ਇਸ ਟੈਸਟ ਵਿੱਚ ਹਰਜਿੰਦਰ ਸਿਰਫ ਬਾਰਾਂ ਵਿੱਚੋਂ ਦੋ ਨੰਬਰ ਹੀ ਲੈ ਸਕਿਆ ਅਤੇ ਚਾਰ ਟ੍ਰੈਫਿਕ ਸਾਈਨਾਂ ਵਿੱਚੋਂ ਕੇਵਲ ਇੱਕ ਨੂੰ ਹੀ ਪਹਿਚਾਣ ਸਕਿਆ। ਸਭ ਤੋਂ ਵੱਡੀ ਹੈਰਾਨੀ ਇਹ ਸੀ ਕਿ ਕੈਲੀਫੋਰਨੀਆ ਤੇ ਵਾਸ਼ਿੰਗਟਨ ਵਰਗੇ ਰਾਜਾਂ ਦੇ ਡੀ ਐਮ ਵੀ ਨੇ ਉਸ ਨੂੰ ਕਮਰਸ਼ੀਅਲ ਡਰਾਈਵਿੰਗ ਲਾਇਸੈਂਸ ਜਾਰੀ ਕੀਤਾ ਹੋਇਆ ਸੀ, ਜਦੋਂ ਕਿ ਹਕੀਕਤ ਵਿੱਚ ਉਹ ਟ੍ਰੈਫਿਕ ਨਿਯਮਾਂ ਨੂੰ ਠੀਕ ਤਰ੍ਹਾਂ ਸਮਝਣ ਜੋਗਾ ਹੀ ਨਹੀਂ ਹੈ। ਰਿਪੋਰਟਾਂ ਮੁਤਾਬਕ ਹਰਜਿੰਦਰ ਦੋ ਹਜ਼ਾਰ ਅਠਾਰਾਂ ਤੋਂ ਗੈਰ ਕਾਨੂੰਨੀ ਤਰੀਕੇ ਨਾਲ ਅਮਰੀਕਾ ਵਿੱਚ ਰਹਿ ਰਿਹਾ ਸੀ, ਪਰੰਤੂ ਬਾਈਡਨ ਸਰਕਾਰ ਨੇ ਉਸ ਨੂੰ ਕੱਢਣ ਦੀ ਬਜਾਏ ਉੱਥੇ ਹੀ ਰਹਿਣ ਦਿੱਤਾ। ਹੁਣ ਸਭ ਤੋਂ ਵੱਡਾ ਸਵਾਲ ਇਹ ਹੈ ਕਿ ਜਿਹੜਾ ਵਿਅਕਤੀ ਨਾ ਅੰਗਰੇਜ਼ੀ ਪੜ੍ਹ ਸਕਦਾ ਹੈ, ਨਾ ਹੀ ਸੜਕਾਂ ਦੇ ਨਿਯਮਾਂ ਨੂੰ ਸਮਝ ਸਕਦਾ ਹੈ, ਉਸ ਨੂੰ ਵੱਡਾ ਟਰੱਕ ਚਲਾਉਣ ਦੀ ਇਜਾਜ਼ਤ ਕਿਵੇਂ ਦਿੱਤੀ ਗਈ? ਇਹ ਸਿਰਫ ਹਰਜਿੰਦਰ ਦੀ ਗਲਤੀ ਨਹੀਂ, ਸਗੋਂ ਉਹਨਾਂ ਅਧਿਕਾਰੀਆਂ ਦੀ ਵੀ ਵੱਡੀ ਲਾਪਰਵਾਹੀ ਹੈ ਜਿਨ੍ਹਾਂ ਨੇ ਉਸ ਨੂੰ ਲਾਇਸੈਂਸ ਜਾਰੀ ਕੀਤਾ। ਤਿੰਨ ਬੇਕਸੂਰ ਜਾਨਾਂ ਦੇ ਗੁਆਚਣ ਲਈ ਇਹ ਵੀ ਸਿੱਧਾ ਜ਼ਿੰਮੇਵਾਰ ਨੇ। ਹੁਣ ਅਦਾਲਤ ਅਤੇ ਲੋਕਾਂ ਦੀ ਮੰਗ ਹੈ ਕਿ ਹਰਜਿੰਦਰ ਨੂੰ ਤੁਰੰਤ ਡਿਪੋਰਟ ਕਰਕੇ ਭਾਰਤ ਭੇਜਿਆ ਜਾਵੇ ਤੇ ਉਸ ਨੂੰ ਭਵਿੱਖ ਵਿੱਚ ਕਦੇ ਵੀ ਅਮਰੀਕਾ ਵਾਪਸ ਆਉਣ ਦੀ ਆਗਿਆ ਨਾ ਦਿੱਤੀ ਜਾਵੇ। ਆਓ ਹੁਣ ਦੇਖਦੇ ਹਾਂ ਉਸ ਗੋਰੀ ਅੰਗਰੇਜ਼ਨ ਦੀ ਪੂਰੀ ਵੀਡੀਓ। ਪਰ ਵੀਡੀਓ ਦੇਖਣ ਤੋਂ ਪਹਿਲਾਂ ਹਰਜਿੰਦਰ ਲਈ ਕਮੈਂਟਾਂ ਵਿੱਚ ਵਾਹਿਗੁਰੂ ਜ਼ਰੂਰ ਲਿਖਿਓ ਤੇ ਇਸ ਮਾਮਲੇ ਬਾਰੇ ਤੁਹਾਡੀ ਕੀ ਰਾਏ ਹੈ ਉਹ ਵੀ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦਿਓ। ਤੇ ਜੇ ਤੁਸੀਂ ਸਾਡਾ ਚੈਨਲ ਅਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਤਾਂ ਕਿਰਪਾ ਕਰਕੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤਾਂ ਕਿ ਹਰੇਕ ਤਰ੍ਹਾਂ ਦੀ ਅਪਡੇਟ ਤੁਹਾਡੇ ਤੱਕ ਸਭ ਤੋਂ ਪਹਿਲਾਂ ਪਹੁੰਚ ਸਕੇ। ਆਓ ਹੁਣ ਦੇਖਦੇ ਹਾਂ ਪੂਰੀ video.
That driver is illegal immigrant Harjinder Singh. He made an illegal U-turn, his tractor-trailer blocked all lanes, and the minivan crashed, killing three. After this deadly crash, the Federal Motor Carrier Safety Administration tested Singh's English and road sign knowledge. On his English proficiency test, he only scored two out of twelve.
And could only identify one out of four highway traffic signs. Both the California and Washington state D M Vs had given him commercial driver's licenses, and these are both sanctuary states. Harjinder has been in the U S A illegally since two thousand eighteen, and Biden kept him in. Here's a groundbreaking idea. Don't give commercial driver's licenses or any sort of driver's license to anyone who can't read road signs. It's not logical to allow a person who can't read English to operate a large vehicle on a public road. In case you need to be reminded, three innocent lives lost because Biden didn't deport this man. And whoever it was in the Washington and California D M V who gave this man a license need to be held accountable too. This is totally unacceptable and could have easily been avoided. Send him back to India and never allow him to step foot on American soil again. Call me racist all you want. The facts are he killed three innocent people, all because he's too lazy, incompetent, or perhaps arrogant.